ਤੋਰੀ ਕਰਦਾ ਉਸ ਦਾ ਸਬੰਧਿਤ ਪਤਨਾ ਥਾਣਾ ਉਹਨਾਂ ਨੂੰ ਸੂਚਿਤ ਕਰ ਦਿੱਤਾ ਗਿਆ ਜਿੰਨਾਂ ਲੋਕਾਂ ਦੇ ਇੰਟਰਸਟ ਸੀ ਬਿਲਕੁਲ ਇਹ ਜਿੰਨੇ ਵੀ ਮੋਟਰਸਾਈਕਲ ਚੋਰੀ ਹੋਏ ਨੇ ਇਹ ਸਾਰੇ ਉਸ ਸੰਬੰਧਿਤ ਥਾਣੇ ਨੂੰ ਸੂਚਨਾ ਇੱਕ ਭੇਜ ਦਿੱਤੇ ਜਾਣਗੇ ਤੇ ਇਹਨਾਂ ਨੂੰ ਸਪੁਰਦਤ ਮਾਨਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਾਇਲ ਮਾਨਯੋਗ ਡੀਐਸਪੀ ਢੜਪਾ ਪ੍ਰithvi ਸਿੰਘ ਚਾਇਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਸੰਗਰੂਰ ਪੁਲਿਸ ਨੇ ਮਾੜੇ ਅਨਸਰਾਂ ਦੇ ਖਿਲਾਫ ਇੱਕ ਮੋਹਮ ਵਿੱਢੀ ਹੈ ਉਸੇ ਦੇ ਲੜੀ ਦੇ ਤਹਿਤ ਅਸੀਂ ਇੱਕ ਮੋਟਰਸਾਈਕਲ ਚੋਰ ਗਰੋਸ ਜਿਹੜਾ ਦੋ ਬੰਦਿਆਂ ਦਾ ਉਹਦੇ ਚੋਂ ਅਸੀਂ ਇੱਕ ਨੂੰ ਕਾਬੂ ਕੀਤਾ ਮਿਤੀ 31 ਤਰੀਕ ਨੂੰ ਸਾਨੂੰ ਇੱਕ ਮੁਖਬਰ ਖਾਸ ਨੇ ਇਲਾਹ ਦਿੱਤੀ ਕਿ ਜਸਵਿੰਦਰ ਸਿੰਘ ਤੇ ਰਵਿੰਦਰ ਸਿੰਘ ਜੋ ਨਵੇਂ ਜੀ ਉਮਰ ਦੇ ਲੜਕੇ ਨੇ ਜੋ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚ ਦਿੰਦੇ ਨੇ ਅੱਜ ਉਹ ਰੋਗਲੇ ਤੋਂ ਪਤਨਾ ਸਾਈਡ ਜਾ ਰਹੇ ਨੇ ਤਾਂ ਉਹਨਾਂ ਨੂੰ ਖੇੜੀ ਨਾਗਾ ਖੇੜੀ ਪਿੰਡ ਦੇ ਕੋਲ ਨਾਕਾਬੰਦੀ ਕਰਕੇ ਇਹ ਅਸੀਂ ਦਰਸ਼ਨ ਸਿੰਘ ਦੀ ਟੀਮ ਨੇ ਕਾਬੂ ਕੀਤਾ ਤੇ ਕਾਬੂ ਕਰਕੇ ਰਵਿੰਦਰ ਸਿੰਘ ਪਾਸੋਂ ਇੱਕ ਸਪਲੈਂਡਰ ਮੋਟਰਸਾਈਕਲ ਬਰਾਮਦ ਹੋਇਆ ਫਿਰ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਦੌਰਾਨੇ ਪੁਸ਼ਕਿਸ਼ ਰਵਿੰਦਰ ਸਿੰਘ ਪਾਸੋਂ 7 ਹੋਰ ਮੋਟਰਸਾਈਕਲ ਸਪਲੈਂਡਰ ਬਰਾਮਦ ਹੋਏ ਜੋ ਸਾਰੇ ਮੋਟਰਸਾਈਕਲ ਇਹਨਾਂ ਨੇ ਪਟਿਆਲੇ ਤੋਂ ਕਾਲੀ ਮਾਤਾ ਮੰਦਰ ਤੋਂ ਤੇ ਕਨਾਲੀ ਕਾਲੀ ਮਾਤਾ ਮੰਦਰ ਦੇ 12 ਦਰੀ ਗਾਰਡਨ ਹੈ ਜਿੱਥੋਂ ਇਹ ਸਾਰੇ ਮੋਟਰਸਾਈਕਲ ਚੋਰੀ ਹੋਏ ਸੀ ਉਹ ਸਾਰੇ ਬਰਾਮਦ ਕੀਤੇ ਗਏ ਤੇ ਜਿਹੜਾ ਜਸਵਿੰਦਰ ਸਿੰਘ ਆ ਉਹ ਅਜੇ ਫਰਾਰ ਹੈ ਉਸ ਨੂੰ ਵੀ ਜਲਦੀ ਕਾਬੂ ਕਰਕੇ ਉਸ ਤੋਂ ਵੀ ਭਾਰੀ ਮਾਤਰਾ ਵਿੱਚ ਰਿਕਵਰੀ ਹੋਣ ਦੀ ਉਮੀਦ ਹੈ ਇਹ ਸਾਡੇ ਡਿੜਬਾ ਪੁਲਿਸ ਦੀ ਡਿੜਬਾ ਥਾਣੇ ਦੀ ਪੁਲਿਸ ਦੀ ਬਹੁਤ ਵਧੀਆ ਕਾਰਗੁਜ਼ਾਰੀ ਰਹੀ ਹੈ ਅਸੀਂ ਕਾਫੀ ਭਾਰੀ ਮਾਤਰਾ ਵਿੱਚ ਇਹ ਮੋਟਰਸਾਈਕਲ ਬਰਾਮਦ ਕੀਤੇ ਨੇ ਸਰ ਇਹਨਾਂ ਦੀ ਕੋਈ ਬੈਕਗ੍ਰਾਉਂਡ ਕਿਸ ਤਰ੍ਹਾਂ ਦਾ ਹੈਗਾ ਚੈੱਕ ਕੀਤਾ ਜਾਵੇ ਇਹ ਮੁੰਡਾ ਹਜੇ ਨਵੀਂ ਉਮਰ ਦਾ ਹੀ ਹੈ 20 ਸਾਲ ਉਮਰ ਹੈ ਦੀ ਹਜੇ ਇਹਦਾ ਪੁਰਾਣਾ ਰਿਕਾਰਡ ਤਾਂ ਠੀਕ ਹੈ ਪਰ ਇਹ ਨਵਾਂ ਹੀ ਇਸ ਕੰਮ 'ਚ ਪਿਆ ਸੀ ਵੀ ਛੇਤੀ ਅਮੀਰ ਹੋਣ ਦੇ ਚੱਕਰ 'ਚ ਵੀ ਕੰਮ ਨਾ ਕਰਨਾ ਪਵੇ ਉਸ ਚੱਕਰ ਦੇ ਵਿੱਚ ਇਹ ਉਲਝ ਗਿਆ ਇਹ ਦੋਵੇਂ ਵਿਅਕਤੀ ਨੇ ਜਾਂ ਹੋਰ ਵੀ ਟੀਮ ਇਹਨਾਂ ਨਾਲ ਕੋਈ ਹੈਗੀ ਜੀ ਕੁਝ ਕੁਛ ਦੌਰਾਨ ਪਤਾ ਨਹੀਂ ਅਜੇ ਇਹਨਾਂ ਦੋਆਂ ਦੀ ਇਹਦੇ ਦੱਸਣ ਮੁਤਾਬਕ ਜਿਹੜਾ ਜਸਵਿੰਦਰ ਹੈ ਉਹ ਇਹਦੇ ਨਾਲ ਜਾਂਦਾ ਸੀ ਇਹ ਇਕੱਠੇ ਹੀ ਮੋਟਰਸਾਈਕਲ ਚੋਰੀ ਕਰਕੇ ਲੈ ਲੈ ਕੇ ਆਉਂਦੇ ਸੀ ਅਜੇ ਇੱਕ ਮੁੰਡਾ ਸਾਨੂੰ ਇਹਨੇ ਹੋਰ ਦੱਸਿਆ ਉਹ ਪਤਨਾ ਏਰੀਆ ਦਾ ਸਬੰਧਤ ਥਾਣੇ ਨੂੰ ਵੀ ਸੂਚਿਤ ਕਰ ਦਿੱਤਾ ਜਾਊਗਾ ਕਿ ਉਸ ਏਰੀਆ ਦਾ ਇੱਕ ਲੜਕਾ ਉਹ ਵੀ ਪਟਿਆਲੇ ਤੋਂ ਰੂਟੀਨ 'ਚ ਮੋਟਰਸਾਈਕਲ ਚੋਰੀ ਕਰਦਾ ਉਹਦਾ ਸਬੰਧਤ ਪਤਨਾ ਥਾਣਾ ਉਹਨਾਂ ਨੂੰ ਸੂਚਿਤ ਕਰ ਦਿੱਤਾ ਗਿਆ ਜਿਨ੍ਹਾਂ ਲੋਕਾਂ ਦੇ ਮੋਟਰਸਾਈਕਲ ਸੀ ਕਿ ਉਹਨਾਂ ਨੂੰ ਇਹ ਵਾਪਸ ਕਿਸ ਤਰ੍ਹਾਂ ਦਿੱਤਾ ਜਾਵੇਗਾ ਬਿਲਕੁਲ ਇਹ ਜਿੰਨੇ ਵੀ ਮੋਟਰਸਾਈਕਲ ਚੋਰੀ ਹੋਏ ਨੇ ਇਹ ਸਾਰੇ ਉਸ ਸਬੰਧਤ ਥਾਣੇ ਨੂੰ ਸੂਚਨਾ ਹਿਤ ਭੇਜ ਦਿੱਤੇ ਜਾਣਗੇ ਤੇ ਇਹਨਾਂ ਨੂੰ ਸਪੁਰਦਾਰੀ ਦੇ ਉੱਤੇ ਦੇ ਦਿੱਤਾ ਜਾਊਗਾ